ਤੁਹਾਡਾ ਜਿਹੜਾ ਰੁਕਿਆ ਹੋਇਆ ਭਾਰ ਆ, ਉਹ ਦੇਖਿਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਤਿੰਨ ਲੀਟਰ ਤੱਕ ਤੁਸੀਂ ਪਾਣੀ ਪਾਉਂਗੇ ਜੀ, ਇਹਨੇ ਫਾਸਟ ਕਰ ਦੇਣਾ, ਜਿਹਦੇ ਨਾਲ ਕੀ ਕਿ ਸਾਡਾ ਜਿਹੜਾ ਰੁਕਿਆ ਹੋਇਆ ਭਾਰ ਆ ਉਹ ਇਹ ਆਪਣੇ ਆਪ ਹੀ ਘਟਣਾ ਦੇਖਿਓ ਸ਼ੁਰੂ ਹੋ ਜਾਏਗਾ, ਹਨਾ। ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਉਹ ਭਾਰ ਤੁਹਾਡਾ ਘਟ ਨਹੀਂ ਰਿਹਾ ਹੈਗਾ। ਜਾਂ ਤਾਂ ਜਿਵੇਂ ਦੇਖੋ ਠੰਡਾ ਹੈਗਾ ਵਾ, ਉਸੇ ਤਰ੍ਹਾਂ ਵੀ ਪੀ ਸਕਦੇ ਹੋ ਤੁਸੀਂ ਠੰਡਾ ਵੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਭਾਰ ਘਟਾਉਣ ਦੀ ਇੱਕ ਰੈਮਡੀ ਦੇ ਬਾਰੇ ਗੱਲ ਕਰਾਂਗਾ। ਅਗਰ ਤੁਹਾਡਾ ਭਾਰ ਘਟ ਨਹੀਂ ਰਿਹਾ, ਇੱਕ ਥਾਂ ਤੇ ਆ ਕੇ ਰੁਕ ਗਿਆ, ਹਨਾ। ਪਹਿਲਾਂ ਤੁਹਾਡਾ ਭਾਰ ਸੀ ਜਿਹੜਾ ਦੋ ਕਿਲੋ, ਤਿੰਨ ਕਿਲੋ, ਚਾਰ ਕਿਲੋ ਤੱਕ, ਹੱਦ ਪੰਜ ਕਿਲੋ ਤੱਕ ਬਹੁਤ ਆਸਾਨ ਘਟ ਗਿਆ, ਹਨਾ। ਪਰ ਹੁਣ ਤੁਹਾਡਾ ਭਾਰ ਕੀ ਹੈ ਕਿ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਉਹ ਭਾਰ ਤੁਹਾਡਾ ਘਟ ਨਹੀਂ ਰਿਹਾ ਹੈਗਾ। ਸੋ ਜੋ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਰੈਮਡੀ ਮੈਂ ਤੁਹਾਨੂੰ ਬਣਾਉਣੀ ਦੱਸਾਂਗਾ ਨਾ, ਅਗਰ ਤੁਸੀਂ ਉਹ ਰੈਮਡੀ ਨੂੰ ਬਣਾ ਕੇ ਤੁਸੀਂ ਉਹਨੂੰ ਲੰਚ ਤੇ ਡਿਨਰ ਤੋਂ ਬਾਅਦ ਤੁਸੀਂ ਉਹਨੂੰ ਲੈਂਦੇ ਹੋ ਨਾ, ਤਾਂ ਤੁਹਾਡਾ ਜਿਹੜਾ ਰੁਕਿਆ ਹੋਇਆ ਭਾਰ ਆ ਉਹ ਦੇਖਿਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਕਿਉਂਕਿ ਜਿਹੜੀ ਉਹ ਰੈਮਡੀ ਆ ਉਹਨੇ ਕੀ ਕਰਨਾ, ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਜਾਂ ਫਿਰ ਉਹ ਘਟ ਨਹੀਂ ਰਹੀ ਹੈਗੀ, ਤਾਂ ਉਹਨੇ ਉਹਨੂੰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਜਿਹੜੀ ਉਹ ਮਦਦ ਕਰਨੀ ਹੈ ਜੀ। ਸੋ ਉਹ ਰੈਮਡੀ ਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਚੀਜ਼ ਨੂੰ ਬਣਾਉਣ ਵਾਸਤੇ ਤੁਹਾਨੂੰ ਚਾਰ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ ਜੀ, ਠੀਕ ਹੈ ਜੀ। ਸੋ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ, ਜਿਹੜੀ ਜਿਹੜੀ ਚੀਜ਼ ਮੈਂ ਬੋਲਾਂਗਾ ਤੁਸੀਂ ਉਹ ਚੀਜ਼ ਉਨੀ ਹੀ ਮਾਤਰਾ ਦੇ ਵਿੱਚ ਲੈਣੀ ਹੈ ਜੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਆ ਦੋ ਨਿੰਬੂ ਚਾਹੀਦੇ ਆ ਜੀ, ਠੀਕ ਹੈ ਜੀ। ਆਪਾਂ ਨੂੰ ਦੋ ਚਾਹੀਦੇ ਆ ਨਿੰਬੂ, ਠੀਕ ਹੈ ਜੀ। ਮੀਡੀਅਮ ਸਾਈਜ਼ ਦੇ ਲੈ ਲਿਓ, ਜਿਹੜਾ ਮਰਜ਼ੀ ਸਾਈਜ਼ ਦਾ ਮਿਲ ਜੇ, ਕੋਈ ਦਿੱਕਤ ਨਹੀਂ ਹੈਗੀ। ਦੋ ਨਿੰਬੂ ਲੈਣੇ ਆ ਜੀ। ਉਸ ਤੋਂ ਬਾਅਦ ਤੁਸੀਂ ਲੈਣਾ ਜੀ ਅਦਰਕ। ਅਦਰਕ ਦੀ ਇੱਕ ਗੱਠੀ ਜੀ ਹੁੰਦੀ ਹੈ ਨਾ, ਤੁਸੀਂ ਉਹ ਇੱਕ ਗੱਠੀ ਜੀ ਲੈ ਲਿਓ ਅਦਰਕ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਨੂੰ ਚਾਹੀਦੀ ਹੈ ਜੀ ਕਾਲੀ ਮਿਰਚ ਚਾਹੀਦੀ ਹੈ ਜੀ, ਕਾਲੀ ਮਿਰਚ ਚਾਹੀਦੀ ਆ। ਕਾਲੀ ਮਿਰਚ ਦਾ ਪਾਊਡਰ ਨਹੀਂ ਲੈਣਾ ਆਪਾਂ, ਆਪਾਂ ਕਾਲੀ ਮਿਰਚ ਹੀ ਲੈਣੀ ਆ, ਠੀਕ ਹੈ ਜੀ। ਉਹ ਸਾਨੂੰ ਚਾਹੀਦਾ ਜੀ ਇੱਕ ਚਮਚ, ਇੱਕ ਚਮਚ ਸਾਨੂੰ ਕਾਲੀ ਮਿਰਚ ਚਾਹੀਦੀ ਹੈ ਜੀ। ਉਸ ਤੋਂ ਬਾਅਦ ਸਾਨੂੰ ਚਾਹੀਦੀ ਹੈ ਜੀ ਲੌਂਗ, ਠੀਕ ਹੈ ਜੀ। ਲੌਂਗ ਚਾਹੀਦੀ ਹੈ ਜੀ ਛੋਟੀ, ਛੋਟੀ ਲੌਂਗ ਚਾਹੀਦੀ ਹੈ ਜੀ, ਉਹ ਵੀ ਇੱਕ ਚਮਚ ਚਾਹੀਦਾ ਜੀ ਸਾਨੂੰ, ਠੀਕ ਹੈ ਜੀ। ਇੱਕ ਵਾਰੀ ਮੈਂ ਦੁਬਾਰਾ ਰਿਪੀਟ ਕਰਦਾ ਪਿਆ ਜੀ, ਨਿੰਬੂ ਤੁਸੀਂ ਦੋ ਲੈਣੇ ਆ ਜੀ, ਅਦਰਕ ਤੁਸੀਂ ਇੱਕ ਪੀਸ ਤੁਸੀਂ ਲੈ ਲਿਓ ਉਹਦਾ ਜੀ, ਠੀਕ ਹੈ ਜੀ। ਕਾਲੀ ਮਿਰਚ ਜਿਹੜੀ ਤੁਸੀਂ ਉਹ ਲੈਣਾ ਇੱਕ ਚਮਚ ਲੈਣਾ ਜੀ, ਲੌਂਗ ਛੋਟੀ ਹੈ ਜਿਹੜੀ ਤੁਸੀਂ ਉਹ ਵੀ ਇੱਕ ਚਮਚ ਲੈਣਾ ਜੀ। ਹੁਣ ਤੁਸੀਂ ਇਹਨੂੰ ਬਣਾਉਣਾ ਕਿਵੇਂ ਆ, ਇਹ ਤਾਂ ਸਾਡਾ ਸਮਾਨ ਹੋ ਗਿਆ ਜੀ। ਹੁਣ ਇਹਦਾ ਬਣਾਉਣ ਦਾ ਕੀ ਤਰੀਕਾ ਵਾ, ਤੁਸੀਂ ਕੀ ਕਰਨਾ ਕਿ ਨਿੰਬੂ ਨੂੰ ਨਾ ਤੁਸੀਂ ਬਰੀਕ ਬਰੀਕ ਕੱਟ ਲੈਣਾ, ਜਾਂ ਤਾਂ ਫਿਰ ਤੁਸੀਂ ਜਿਵੇਂ ਆਪਾਂ ਪਿਆਜ਼ ਕੱਟਦੇ ਆ ਨਾ ਗੋਲ ਸਲਾਦ ਵਾਸਤੇ ਗੋਲ ਗੋਲ ਕੱਟਦੇ ਆ, ਜਾਂ ਤਾਂ ਤੁਸੀਂ ਨਿੰਬੂ ਨੂੰ ਉਸ ਤਰ੍ਹਾਂ ਵੀ ਕੱਟ ਸਕਦੇ ਹੋ, ਜਾਂ ਫਿਰ ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਹਨੂੰ ਕੱਟ ਸਕਦੇ ਹੋ। ਯਾਨੀ ਕਿ ਇਹਨੂੰ ਜ਼ਿਆਦਾ ਬਰੀਕ ਵੀ ਨਹੀਂ ਕੱਟਣਾ, ਜ਼ਿਆਦਾ ਮੋਟਾ ਵੀ ਨਹੀਂ ਕੱਟਣਾ, ਠੀਕ ਸਾਈਜ਼ ਦੇ ਵਿੱਚ ਕੱਟਣਾ। ਨਿੰਬੂ ਨੂੰ ਤੁਸੀਂ ਕੱਟ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਅਦਰਕ ਜਿਹੜਾ, ਅਦਰਕ ਨੂੰ ਵੀ ਤੁਸੀਂ ਬਰੀਕ ਬਰੀਕ ਕੱਟ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਕਾਲੀ ਮਿਰਚ ਹੋ ਗਈ ਤੇ ਲੌਂਗ ਇਲਾਇਚੀ, ਇਹਨਾਂ ਨੂੰ ਸੇਮ ਇਸੇ ਤਰ੍ਹਾਂ ਰਹਿਣ ਦੇਣਾ ਜੀ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਇੱਦਾਂ ਤਿਆਰ ਕਰ ਲੈਣਾ। ਹੁਣ ਇਹਨੂੰ ਬਣਾਉਣ ਦਾ ਕੀ ਤਰੀਕਾ ਵਾ, ਤੁਸੀਂ ਕੀ ਕਰਨਾ ਕਿ ਇੱਕ ਪੈਨ ਦੇ ਵਿੱਚ ਇੱਕ ਪੈਨ ਦੇ ਵਿੱਚ ਤੁਸੀਂ ਤਿੰਨ ਲੀਟਰ, ਘੱਟੋ ਘੱਟ ਤਿੰਨ ਲੀਟਰ ਤੱਕ ਤੁਸੀਂ ਪਾਣੀ ਪਾਉਣਾ ਜੀ। ਤਿੰਨ ਲੀਟਰ ਤੱਕ ਤੁਸੀਂ ਪਾਣੀ ਪਾਓਗੇ ਜੀ। ਪਾਣੀ ਪਾ ਕੇ ਉਹਦੇ ਵਿੱਚ ਤੁਸੀਂ ਫਿਰ ਉਹਦੇ ਵਿੱਚ ਜਿਹੜਾ ਨਿੰਬੂ ਤੁਸੀਂ ਕੱਟਿਆ ਸੀਗਾ ਹਨਾ ਬਰੀਕ ਬਰੀਕ, ਤੁਸੀਂ ਉਹਦੇ ਵਿੱਚ ਪਾ ਦੇਣਾ। ਫਿਰ ਤੁਸੀਂ ਅਦਰਕ ਵੀ ਉਹਦੇ ਵਿੱਚ ਪਾ ਦੇਣਾ ਤੇ ਤੁਸੀਂ ਕਾਲੀ ਮਿਰਚ ਆ ਜਿਹੜੀ ਤੁਸੀਂ ਉਹ ਵੀ ਉਹਦੇ ਵਿੱਚ ਪਾ ਦੇਣੀ ਆ ਸਬੂਤੀ ਹੀ। ਤੇ ਇਸੇ ਤਰ੍ਹਾਂ ਤੁਸੀਂ ਲੌਂਗ ਆ ਜਿਹੜੇ ਛੋਟੇ ਇੱਕ ਚਮਚ ਤੁਸੀਂ ਉਹ ਵੀ ਉਹਦੇ ਵਿੱਚ ਪਾ ਦੇਣਾ। ਤੇ ਇਹ ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਉਬਾਲ ਲੈਣਾ ਜੀ, ਠੀਕ ਹੈ ਜੀ। ਇਹਨੂੰ ਦੋ ਤਿੰਨ ਉਬਾਲੇ ਦਵਾ ਕੇ ਫਿਰ ਤੁਸੀਂ ਗੈਸ ਬੰਦ ਕਰ ਦਿਓ ਤੇ ਉੱਪਰੋਂ ਉਹਨੂੰ ਤੁਸੀਂ ਢੱਕ ਦਿਓ, ਠੀਕ ਹੈ ਜੀ, ਤਾਂ ਜੋ ਜਿਹੜਾ ਜੋ ਆਪਾਂ ਇਹਦੇ ਵਿੱਚ ਸਮਾਨ ਪਾਇਆ, ਨਿੰਬੂ, ਅਦਰਕ, ਕਾਲੀ ਮਿਰਚ, ਛੋਟੀ ਲੌਂਗ ਪਾਈ ਆ ਨਾ, ਤਾਂ ਜੋ ਉਹਦਾ ਜਿਹੜਾ ਅਸਰ ਆ ਉਹ ਸਾਡੇ ਪਾਣੀ ਦੇ ਵਿੱਚ ਹੀ ਮਿਕਸ ਰਵੇ। ਜੇ ਤੁਸੀਂ ਨਾ ਢੱਕਿਆ ਉਹ ਹਵਾ ਦੇ ਵਿੱਚ ਬਾਹਰ ਨਿਕਲ ਜਾਣਾ, ਠੀਕ ਆ। ਸੋ ਇਸ ਕਰਕੇ ਉਹਨੂੰ ਉੱਪਰੋਂ ਢੱਕ ਦੇਣਾ। ਉਹਨੂੰ ਢੱਕਣ ਤੋਂ ਬਾਅਦ ਤੁਸੀਂ ਉਹਨੂੰ ਪੰਜ ਤੋਂ ਦਸ ਮਿੰਟ ਇਸੇ ਤਰ੍ਹਾਂ ਰੱਖਣਾ ਵਾ, ਹਨਾ। ਜਦੋਂ ਉਹ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਹਲਕਾ ਜਿਹਾ ਠੰਡਾ ਹੋ ਜਾਏਗਾ, ਫਿਰ ਤੁਸੀਂ ਕੀ ਕਰਨਾ ਵਾ, ਉਹ ਸਾਰੇ ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਛਾਣ ਲੈਣਾ ਜੀ। ਛਾਣ ਕੇ ਇੱਕ ਅਲੱਗ ਬਰਤਨ ਦੇ ਵਿੱਚ ਤੁਸੀਂ ਕੱਢ ਲੈਣਾ, ਠੀਕ ਹੈ ਜੀ। ਇੱਕ ਅਲੱਗ ਬਰਤਨ ਦੇ ਵਿੱਚ ਤੁਸੀਂ ਕੱਢ ਲਓਗੇ। ਅਲੱਗ ਬਰਤਨ ਦੇ ਵਿੱਚ ਕੱਢ ਕੇ ਤੁਸੀਂ ਉਹਨੂੰ ਆਪਣੇ ਕੋਲ ਰੱਖ ਲੈਣਾ, ਠੀਕ ਹੈ ਜੀ। ਇਹ ਤੁਹਾਡਾ ਪਾਣੀ ਬਿਲਕੁਲ ਬਣ ਕੇ ਤਿਆਰ ਹੋ ਗਿਆ, ਯਾਨੀ ਕਿ ਰੈਮਡੀ ਜਿਹੜੀ ਤੁਹਾਡੀ ਬਣ ਕੇ ਤਿਆਰ ਹੋ ਗਈ ਹੈ ਜੀ, ਠੀਕ ਹੈ ਜੀ। ਹੁਣ ਇਹਨੂੰ ਲੈਣ ਦਾ ਤਰੀਕਾ ਕੀ ਹੈ, ਇਹਨੂੰ ਤੁਸੀਂ ਲੈਣਾ ਕਿਵੇਂ ਆ? ਇਹਨੂੰ ਤੁਸੀਂ ਜਦੋਂ ਵੀ ਤੁਸੀਂ ਲੰਚ ਕਰਨਾ, ਜਦੋਂ ਤੁਸੀਂ ਲੰਚ ਕਰਨਾ, ਲੰਚ ਤੋਂ ਠੀਕ ਤੀਹ ਮਿੰਟ ਬਾਅਦ ਤੁਸੀਂ ਇਹਨੂੰ ਪੀਣਾ ਵਾ ਜੀ। ਜਾਂ ਤਾਂ ਜਿਵੇਂ ਦੇਖੋ ਠੰਡਾ ਹੈਗਾ ਵਾ ਉਸੇ ਤਰ੍ਹਾਂ ਵੀ ਪੀ ਸਕਦੇ ਹੋ ਤੁਸੀਂ, ਠੰਡਾ ਵੀ ਪੀ ਸਕਦੇ ਹੋ ਜਿੱਦਾਂ ਦਾ ਹੈਗਾ ਵਾ, ਠੀਕ ਹੈ ਜੀ। ਜਾਂ ਤੁਸੀਂ ਕੋਸਾ ਕਰਨਾ ਚਾਹੁੰਦੇ ਹੋ ਕੋਸਾ ਵੀ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਤੁਹਾਡੇ ਤੇ ਡਿਪੈਂਡ ਕਰਦਾ ਜੀ, ਠੀਕ ਹੈ ਜੀ। ਲੰਚ ਤੋਂ ਤੀਹ ਮਿੰਟ ਬਾਅਦ ਲੈਣਾ ਜੀ ਇਹਨੂੰ ਇੱਕ ਗਲਾਸ, ਤੇ ਉਸ ਤੋਂ ਬਾਅਦ ਰਾਤ ਨੂੰ ਡਿਨਰ ਤੋਂ ਤੀਹ ਮਿੰਟ ਬਾਅਦ, ਮੰਨ ਕੇ ਚਲੋ ਤੁਸੀਂ ਅੱਠ ਵਜੇ ਡਿਨਰ ਕਰ ਲਿਆ ਤੇ ਸਾਢੇ ਅੱਠ ਵਜੇ ਠੀਕ ਤੁਸੀਂ ਇਹਨੂੰ ਲੈ ਲਓਗੇ। ਦਸ ਪੰਦਰਾਂ ਮਿੰਟ ਉੱਪਰ ਥੱਲੇ ਹੋ ਜਾਣ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਇੰਨੇ ਕੁ ਟਾਈਮ ਦੇ ਵਿੱਚ ਯਾਨੀ ਕਿ ਤੀਹ ਚਾਲੀ ਮਿੰਟ ਬਾਅਦ ਤੁਸੀਂ ਇਹਨੂੰ ਲੈਣਾ ਵਾ, ਲੰਚ ਤੋਂ ਬਾਅਦ ਤੇ ਡਿਨਰ ਤੋਂ ਬਾਅਦ ਤੁਸੀਂ ਇਹਨੂੰ ਲੈਣਾ ਵਾ। ਤੁਸੀਂ ਦੇਖਿਓ ਤੁਹਾਨੂੰ ਨਾ ਦਸ ਦਿਨਾਂ ਦੇ ਵਿੱਚ, ਜੇ ਤੁਸੀਂ ਲਗਾਤਾਰ ਦਸ ਦਿਨ ਲਓਗੇ, ਤੁਹਾਨੂੰ ਦਸ ਦਿਨਾਂ ਦੇ ਵਿੱਚ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਦਸ ਦਿਨ ਤਾਂ ਚਲੋ ਮੈਂ ਜ਼ਿਆਦਾ ਕਿਹਾ ਵਾ, ਵੈਸੇ ਵੀ ਤੁਹਾਨੂੰ ਪੰਜ ਦਿਨ ਦੇ ਵਿੱਚ ਹੀ ਰਿਜ਼ਲਟ ਮਿਲਣੇ ਦੇਖੀ ਸ਼ੁਰੂ ਹੋ ਜਾਣਗੇ। ਇੱਕ ਤਾਂ ਇਹਨੇ ਤੁਹਾਡੇ ਜਿਹੜਾ ਪੇਟ ਆ ਇਹਨੇ ਦੇਖਿਓ ਬਿਲਕੁਲ ਸਾਫ਼ ਕਰ ਦੇਣਾ, ਠੀਕ ਹੈ, ਇਹਨੇ ਪੇਟ ਤੁਹਾਡਾ ਬਿਲਕੁਲ ਸਾਫ਼ ਕਰ ਦੇਣਾ। ਜੇ ਤੁਹਾਡਾ ਲੀਵਰ ਫੈਟੀ ਆ, ਇਹਨੇ ਤੁਹਾਡਾ ਲੀਵਰ ਨੂੰ ਬਿਲਕੁਲ ਠੀਕ ਕਰ ਦੇਣਾ। ਤੁਹਾਡੇ ਮੈਟਾਬੋਲਿਜ਼ਮ ਨੂੰ ਇਹਨੇ ਫਾਸਟ ਕਰ ਦੇਣਾ, ਜਿਹਦੇ ਨਾਲ ਕੀ ਕਿ ਸਾਡਾ ਜਿਹੜਾ ਰੁਕਿਆ ਹੋਇਆ ਭਾਰ ਆ ਉਹ ਇਹ ਆਪਣੇ ਆਪ ਹੀ ਘਟਣਾ ਦੇਖਿਓ ਸ਼ੁਰੂ ਹੋ ਜਾਏਗਾ, ਹਨਾ। ਜਾਂ ਫਿਰ ਤੁਹਾਡੇ ਸਰੀਰ ਦੇ ਉੱਤੇ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਜਾਂ ਫਿਰ ਬੈਲੀ ਫੈਟ ਆ, ਜਾਂ ਫਿਰ ਥਾਈ ਤੁਹਾਡੇ ਭਾਰੇ ਨੇ, ਦੇਖਿਓ ਉਹਨਾਂ ਦੇ ਵਿੱਚ ਦੇਖਿਓ ਤੁਸੀਂ ਫੈਟ ਆ ਜਿਹੜੀ ਤੁਹਾਡੀ ਉਹ ਪਿਘਲਣੀ ਸ਼ੁਰੂ ਹੋ ਜਾਏਗੀ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਆ ਜਿਹੜਾ ਉਹ ਦਿਖਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਬਸ ਇਹ ਤੁਸੀਂ ਇਹ ਪਾਣੀ ਨੂੰ ਤੁਸੀਂ ਪੰਦਰਾਂ ਦਿਨ ਤੁਸੀਂ ਲਗਾਤਾਰ ਪੀ ਕੇ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਜੇ ਤੁਹਾਨੂੰ ਰਿਜ਼ਲਟ ਮਿਲੀ ਗਿਆ ਤਾਂ ਤੁਸੀਂ ਇਹਨੂੰ ਲਗਾਤਾਰ ਤੁਸੀਂ ਇਹਨੂੰ ਲਈ ਜਾਇਓ, ਠੀਕ। ਇਹਨੂੰ ਤੁਸੀਂ ਤੀਹ ਦਿਨ ਤੱਕ ਲੈਣਾ ਵਾ, ਤੀਹ ਦਿਨ ਲੈ ਕੇ ਤੁਸੀਂ ਫਿਰ ਪੰਜ ਕੁ ਦਿਨ ਬ੍ਰੇਕ ਪਾ ਦੇਣੀ ਆ, ਫਿਰ ਤੀਹ ਦਿਨ ਤੁਸੀਂ ਇਹਨੂੰ ਲੈਣਾ ਵਾ, ਠੀਕ ਹੈ ਜੀ। ਸੋ ਦੇਖੋ ਇਹਦੇ ਨਾਲ ਜੇ ਤੁਸੀਂ ਇਹਦਾ ਰਿਜ਼ਲਟ ਆ ਜਿਹੜਾ ਤੁਸੀਂ ਜ਼ਿਆਦਾ ਲੈਣਾ ਚਾਹੁੰਦੇ ਹੋ, ਤੁਹਾਨੂੰ ਦੋ ਤਿੰਨ ਗੱਲਾਂ ਨੇ ਜਿਹੜੀਆਂ ਉਹਦਾ ਤੁਹਾਨੂੰ ਧਿਆਨ ਰੱਖਣਾ ਪਏਗਾ। ਨੰਬਰ ਇੱਕ ਦੇ ਉੱਤੇ ਹੈਗਾ ਜੀ, ਤੁਸੀਂ ਇੱਕ ਦਿਨ ਦੇ ਵਿੱਚ ਘੱਟੋ ਘੱਟ ਤੁਸੀਂ ਤਿੰਨ ਤੋਂ ਚਾਰ ਲੀਟਰ ਤੁਸੀਂ ਪਾਣੀ ਪੀਓਗੇ, ਕਿਉਂਕਿ ਹੁਣ ਗਰਮੀ ਦਾ ਟਾਈਮ ਆ, ਠੀਕ ਆ ਜੀ। ਇਹਦੇ ਵਿੱਚ ਚੀਜ਼ਾਂ ਜਿਹੜੀਆਂ ਮੈਂ ਪਾਈਆਂ ਨੇ ਉਹ ਗਰਮ ਵੀ ਨੇ, ਸੋ ਇਸ ਕਰਕੇ ਤੁਸੀਂ ਤਿੰਨ ਤੋਂ ਚਾਰ ਲੀਟਰ ਜਿਹੜਾ ਪਾਣੀ ਤੁਸੀਂ ਜ਼ਿਆਦਾ ਪੀਓਗੇ ਹੀ ਪੀਓਗੇ ਜੀ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਡੇਲੀ ਵਰਕਆਊਟ ਆ ਜਿਹੜਾ ਤੁਸੀਂ ਸਵੇਰੇ ਚਾਲੀ ਤੋਂ ਪੰਜਾਹ ਮਿੰਟ ਵਰਕਆਊਟ ਆ ਤੁਸੀਂ ਉਹ ਕਰੋਗੇ ਹੀ ਕਰੋਗੇ। ਰਨਿੰਗ ਕਰ ਸਕਦੇ ਹੋ, ਐਕਸਰਸਾਈਜ਼ ਕਰ ਸਕਦੇ ਹੋ, ਜਿਮ ਕਰ ਸਕਦੇ ਹੋ, ਜਾਂ ਫਿਰ ਘਰ ਦੇ ਵਿੱਚ ਰਹਿ ਕੇ ਹੀ ਤੁਸੀਂ ਐਕਸਰਸਾਈਜ਼ ਜਿਹੜੀ ਤੁਸੀਂ ਉਹ ਕਰ ਸਕਦੇ ਹੋ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੋਈ ਵੀ ਜੰਕ ਫੂਡ ਆ ਜਿਹੜਾ ਤੁਸੀਂ ਉਹ ਨਹੀਂ ਖਾਓਗੇ, ਕੋਈ ਵੀ ਬਾਹਰਲੀ ਚੀਜ਼ ਆ ਤੁਸੀਂ ਨਹੀਂ ਖਾਓਗੇ, ਬ੍ਰੈਡ, ਪਕੌੜਾ, ਸਮੋਸਾ ਇੱਦਾਂ ਦੀ ਕੋਈ ਚੀਜ਼ ਨਹੀਂ ਖਾਓਗੇ, ਨਾ ਤੁਸੀਂ ਬੇਕਰੀ ਤੋਂ ਬਣੀ ਹੋਈ ਕੋਈ ਵੀ ਚੀਜ਼ ਤੁਸੀਂ ਖਾਓਗੇ, ਨਾ ਤੁਸੀਂ ਕੋਈ ਵੀ ਸ਼ੂਗਰ ਵਾਲੀ ਚੀਜ਼ ਆ ਜਿਹੜੀ ਉਹ ਨਹੀਂ ਖਾਓਗੇ, ਖੰਡ, ਸ਼ੱਕਰ, ਗੁੜ ਵਗੈਰਾ ਬਿਲਕੁਲ ਤੁਸੀਂ ਕੁਛ ਨਹੀਂ ਜਿਹੜਾ ਉਹ ਤੁਸੀਂ ਖਾਓਗੇ। ਤੇ ਜਿਹੜਾ ਤੁਸੀਂ ਘਰ ਦੀ ਇਹੀ ਚੀਜ਼ਾਂ ਖਾਓਗੇ ਤੇ ਸਲਾਦ ਆ ਜੋ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਖਾਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਸਲਾਦ ਦੇ ਵਿੱਚ ਪਾਣੀ ਹੀ ਹੁੰਦਾ ਜ਼ਿਆਦਾਤਰ ਤੇ ਫਾਈਬਰ ਹੁੰਦਾ ਵਾ, ਠੀਕ ਹੈ ਜੀ, ਜੋ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਮਦਦ ਕਰਦਾ, ਕਿਉਂਕਿ ਉਹਦੇ ਨਾਲ ਕੀ ਆ ਸਾਡਾ ਜਿਹੜਾ ਢਿੱਡ ਆ ਫੁੱਲਿਆ ਰਹਿੰਦਾ, ਸਾਨੂੰ ਭੁੱਖ ਆ ਜਿਹੜੀ ਉਹ ਨਹੀਂ ਲੱਗਦੀ ਹੈਗੀ, ਠੀਕ ਹੈ ਜੀ। ਤੁਸੀਂ ਆਹ ਇਹ ਤਿੰਨ ਚਾਰ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਵਾ। ਮੇਨ ਚੀਜ਼ ਡਾਈਟ ਆ, ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ ਵਾ ਤੇ ਆਹ ਪਾਣੀ ਨੂੰ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦਿਓ, ਤੁਹਾਡਾ ਭਾਰ ਦੇਖੋ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ ਜੀ। ਸੋ ਹਨਾ, ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਹਨਾ, ਭਾਰ ਘਟਾਉਣ ਦੇ ਲਈ ਤੁਸੀਂ ਆਪਣਾ ਪਰਸਨਲ ਡਾਈਟ ਪਲਾਨ ਬਣਵਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰਕੇ ਮੇਰੇ ਕੋਲ ਤੁਸੀਂ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਤੁਸੀਂ ਉਹ ਬਣਵਾ ਸਕਦੇ ਹੋ, ਜਿਹਦੇ ਨਾਲ ਕੀ ਹੈ ਕਿ ਤੁਹਾਨੂੰ ਰਿਜ਼ਲਟ ਬਹੁਤ ਜਲਦੀ ਮਿਲੇਗਾ, ਠੀਕ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਤੁਸੀਂ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।